ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਜਿਹੜੇ ਲੋਕ ਪੀਰਾਂ ਨੂੰ ਮੰਨਦੇ ਨੇ, ਉਹਨਾਂ ਨਾਲ ਨਿਸਬਤ ਰੱਖਦੇ ਨੇ, ਉਹ ਇਹ ਇੱਕ ਕੰਮ ਕਰ ਲੈਣ, ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਕੰਮ ਦੇ ਵਿੱਚ ਘਾਟਾ ਨਹੀਂ ਪਵੇਗਾ ਅਤੇ ਉਹਨਾਂ ਨੂੰ ਦੁੱਖ ਤਕਲੀਫ ਪਰੇਸ਼ਾਨੀ ਨਹੀਂ ਆਵੇਗੀ। ਸੰਗਤ ਜੀ, ਉਹ ਕਿਹੜਾ ਕੰਮ ਹੈ, ਆਓ ਇਸੇ ਬਾਰੇ ਜਾਣ ਲੈਂਦੇ ਹਾਂ। ਸੰਗਤ ਜੀ, ਜਿਹੜੇ ਲੋਕ ਪੀਰਾਂ ਨੂੰ ਮੰਨਦੇ ਨੇ, ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਕੰਮ ਜ਼ਰੂਰ ਕਰਨਾ ਚਾਹੀਦਾ ਹੈ, ਉਹ ਹੈ ਪੀਰਾਂ ਦੇ ਨਾਮ ਦਾ ਚਿਰਾਗ ਰੋਸ਼ਨ ਕਰਨਾ। ਸੰਗਤ ਜੀ, ਜਿਹੜੇ ਲੋਕ ਪੀਰਾਂ ਦੇ ਨਾਮ ਦੇ ਚਿਰਾਗ ਰੋਸ਼ਨ ਕਰਦੇ ਨੇ ਜਾਂ ਰੋਸ਼ਨ ਚਿਰਾਗ ਦੇ ਵਿੱਚ ਹਰ ਰੋਜ਼ ਤੇਲ ਪਾਉਂਦੇ ਨੇ, ਸਾਫ਼ ਸੁਥਰਾ, ਪਾਕ, ਬਿਨਾਂ ਕਿਸੇ ਦੂਸਰੀ ਜਗ੍ਹਾ ਇਸਤੇਮਾਲ ਕੀਤਾ ਹੋਇਆ। ਸੰਗਤ ਜੀ, ਜਿਹੜੇ ਲੋਕ ਪੀਰਾਂ ਦੇ ਚਿਰਾਗ ਵਿੱਚ ਸਰਸੋਂ ਦਾ ਤੇਲ ਪਾਉਂਦੇ ਨੇ, ਉਹ ਵੀ ਇਸ਼ਕ ਦੇ ਨਾਲ ਖੁਸ਼ੀ-ਖੁਸ਼ੀ ਤੇ ਆਪਣੀ ਨੀਅਤ ਨੂੰ ਪਾਕ ਸਾਫ਼ ਰੱਖ ਕੇ, ਉਹਨਾਂ ਲੋਕਾਂ ਨੂੰ ਉਹਨਾਂ ਦੇ ਕੰਮ ਵਿੱਚ, ਘਰ ਵਿੱਚ ਕਦੇ ਵੀ ਕਿਸੇ ਕੰਮ ਦੇ ਵਿੱਚ ਘਾਟਾ ਨਹੀਂ ਆਵੇਗਾ। ਸੰਗਤ ਜੀ, ਜਿਹੜੇ ਲੋਕ ਆਪਣੀ ਗੁਰਬਤ ਤੋਂ ਪਰੇਸ਼ਾਨ ਨੇ, ਉਹ ਹਰ ਦਿਨ ਪੀਰਾਂ ਦੇ ਨਾਮ ਦਾ ਚਿਰਾਗ ਰੋਸ਼ਨ ਕਰਨ ਜਾਂ ਰੋਸ਼ਨ ਚਿਰਾਗਾਂ ਦੇ ਵਿੱਚ ਤੇਲ ਪਾਣਾ ਸ਼ੁਰੂ ਕਰਨ। ਸੰਗਤ ਜੀ, ਤੇਲ ਉਹ ਹੋਣਾ ਚਾਹੀਦਾ ਹੈ ਜਿਹੜਾ ਕਿ ਘਰ ਦੇ ਕਿਸੇ ਕੰਮ ਦੇ ਵਿੱਚ ਯੂਸ ਨਾ ਹੋਵੇ। ਸੰਗਤ ਜੀ, ਪੀਰਾਂ ਦੇ ਚਿਰਾਗ ਰੋਸ਼ਨ ਕਰਨ ਦੇ ਲਈ ਤੇਲ ਤੁਸੀਂ ਅਲੱਗ ਲੈ ਕੇ ਆਓ। ਉਸ ਤੇਲ ਨੂੰ ਤੁਸੀਂ ਸਿਰਫ ਤੇ ਸਿਰਫ ਚਿਰਾਗਾਂ ਵਿੱਚ ਹੀ ਵਰਤਣਾ ਹੈ, ਘਰ ਦੇ ਕਿਸੇ ਦੂਸਰੇ ਕੰਮ ਲਈ ਨਹੀਂ ਵਰਤਣਾ ਹੈ, ਨਾ ਦਾਲ ਸਬਜ਼ੀ ਬਣਾਉਣ ਲਈ, ਨਾ ਸਿਰ ਦੇ ਵਿੱਚ ਲਗਾਉਣ ਲਈ ਜਾਂ ਕਿਸੇ ਹੋਰ ਕੰਮ ਲਈ ਤੁਸੀਂ ਉਸ ਨੂੰ ਨਹੀਂ ਵਰਤ ਸਕਦੇ ਹੋ। ਸੰਗਤ ਜੀ, ਉਹ ਤੇਲ ਸਿਰਫ ਤੇ ਸਿਰਫ ਪੀਰਾਂ ਦੇ ਚਿਰਾਗ ਰੋਸ਼ਨ ਕਰਨ ਲਈ ਹੀ ਹੋਣਾ ਚਾਹੀਦਾ ਤੇ ਤੁਸੀਂ ਹਰ ਰੋਜ਼ ਪੀਰਾਂ ਦੇ ਨਾਮ ਦਾ ਚਿਰਾਗ ਰੋਸ਼ਨ ਕਰੋ ਤੇ ਉਸ ਤੋਂ ਬਾਅਦ ਇਸ਼ਕ ਦੇ ਨਾਲ, ਅਕੀਦੇ ਦੇ ਨਾਲ, ਯਕੀਨ ਦੇ ਨਾਲ, ਪਾਕ ਦਿਲ ਤੋਂ, ਅੱਛੀ ਨੀਅਤ ਦੇ ਨਾਲ ਪੀਰਾਂ ਫਕੀਰਾਂ ਦੇ ਅੱਗੇ ਦੁਆ ਕਰੋ। ਸੰਗਤ ਜੀ, ਬਸ ਤੁਸੀਂ ਇਹੀ ਕੰਮ ਕਰਨਾ ਹੈ, ਪੀਰ ਤੁਹਾਡੇ ਇਹੀ ਕੰਮ ਤੋਂ ਬਹੁਤ ਜ਼ਿਆਦਾ ਖੁਸ਼ ਹੋਣਗੇ। ਸੰਗਤ ਜੀ, ਜਿਹੜੇ ਲੋਕ ਪੀਰਾਂ ਦੇ ਚਿਰਾਗ ਰੋਸ਼ਨ ਕਰਦੇ ਨੇ, ਪੀਰ ਉਹਨਾਂ ਨੂੰ ਬਹੁਤ ਜ਼ਿਆਦਾ ਨਵਾਜ਼ਦੇ ਨੇ, ਉਹਨਾਂ ਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਘਾਟਾ ਨਹੀਂ ਹੋਣ ਦਿੰਦੇ।
ਸੰਗਤ ਜੀ, ਅੱਜ ਤੋਂ ਹੀ ਪੀਰਾਂ ਦੇ ਨਾਮ ਦੇ ਚਿਰਾਗ ਰੋਸ਼ਨ ਕਰਨਾ ਸ਼ੁਰੂ ਕਰੋ। ਪਾਕ ਸਾਫ਼ ਹੋ ਕੇ ਵਾ ਵਜ਼ੂ ਕਰਕੇ ਪੀਰਾਂ ਦੇ ਨਾਮ ਦੇ ਚਿਰਾਗ ਰੋਸ਼ਨ ਕਰਨਾ ਸ਼ੁਰੂ ਕਰੋ। ਸੰਗਤ ਜੀ, ਇੱਕ ਗੱਲ ਹੋਰ ਜੇ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਕੱਲ ਗਿਆਰ੍ਹਵੀਂ ਸ਼ਰੀਫ ਦਾ ਦਿਨ ਹੈ ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਸ਼ਾਮ ਨੂੰ ਗਿਆਰ੍ਹਵੀਂ ਸ਼ਰੀਫ ਦਾ ਖਤਮ ਦਵਾਨਾ ਜੇ। ਨੇਕ ਤੇ ਜਾਇਜ਼ ਦੁਆਵਾਂ ਇੱਕ ਦੂਜੇ ਲਈ ਕਰਨੀਆਂ ਜੇ। ਦਾਤਾ ਨਜ਼ਰ ਕਰਮ ਕਰੇ ਸਭ ਤੇ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਸੰਗਤ ਜੀ, ਇਹ ਗੱਲ ਸਾਰਿਆਂ ਤੱਕ ਪਹੁੰਚਾ ਦਿਓ ਕਿ ਕੱਲ ਗਿਆਰ੍ਹਵੀਂ ਸ਼ਰੀਫ ਹੈ, ਕੋਈ ਰਹਿ ਨਾ ਜਾਵੇ। ਚੰਗਾ ਜੀ ਸੰਗਤ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।